ਸਤਿ ਸ਼੍ਰੀ ਅਕਾਲ ਪੰਜਾਬੀਓ ਵੀ, ਮੈਂ ਤੁਹਾਡਾ ਆਪਣਾ Sandhu Talwandi Sabo ਪਹੁੰਚਿਆ ਵੀ ਬੁੱਧਵਾਰ ਟਰੈਕਟਰ ਮੰਡੀ ਤੇ। ਕਰਾਂਗੇ ਬੁੱਧਵਾਰ ਟਰੈਕਟਰ ਮੰਡੀ ਕਵਰ। ਤਰੀਕ ਅੱਜ 20, ਦਿਨ ਅੱਜ ਬੁੱਧਵਾਰ, 20 ਤਰੀਕ ਦੀ ਇਹ ਵੀਡੀਓ ਹੈਗੀ ਤੇ ਆਪਾਂ ਪਹੁੰਚੇ ਅੱਜ ਬਾਈ ਬਰਕੰਦੀ ਵਾਲਿਆਂ ਕੋਲੇ ਤੇ ਕਰਾਂਗੇ ਬਾਈ ਅੱਗੇ ਨਾਲ ਗੱਲ ਤੇ ਪੁੱਛਾਂਗੇ ਬਾਈਆਂ ਕੋਲੇ ਕਿੰਨੇ ਕੁ ਟਰੈਕਟਰ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਕਿੰਨੇ ਕੁ ਟਰੈਕਟਰ ਲੈ ਕੇ ਆਏ ਮੰਡੀ 'ਚ?
ਆਪਣੇ ਹੈਗੇ 5 ਟਰੈਕਟਰ ਵੀਰੇ।
ਠੀਕ ਹੈ ਜੀ, ਕਿਹੜੇ ਟਰੈਕਟਰ ਤੋਂ ਸ਼ੁਰੂ ਕਰੋਗੇ ਪਹਿਲਾਂ?
434 ਪਾਵਰ ਟਰੈਕ ਤੋਂ।
434 ਪਾਵਰ ਟਰੈਕ, ਕਿਹੜਾ ਮਾਡਲ ਆ ਬਾਈ ਇਹ?
2014 ਮਾਡਲ ਆ ਬਾਈ।
2014 ਮਾਡਲ 334,
ਪੰਜਾਬ ਨੰਬਰ ਆ, ਮਗਲੇ ਟਾਇਰ ਨਵੇਂ, ਅਗਲੇ 90 ਪਏ।
ਠੀਕ ਆ ਜੀ। ਇਹ ਸਿੰਗਲ ਕਲੱਚ ਹੁੰਦਾ ਕਿ ਡਬਲ ਬਾਈ?
ਇਹ ਸਿੰਗਲ ਹੀ ਆਉਂਦਾ ਵੀਰੇ, ਪੀਟੀਓ ਡਬਲ ਹੁੰਦਾ ਇਹ।
ਠੀਕ ਆ, ਪੀਟੀਓ ਡਬਲ ਹੁੰਦਾ, ਕਲੱਚ ਸਿੰਗਲ ਹੁੰਦਾ ਹੈ।
ਹਾਂ, 35 ਹਾਰਸ ਪਾਵਰ ਟਰੈਕਟਰ ਹੈ, ਸਾਰਾ ਜੈਨੂਅਨ ਟਰੈਕਟਰ।
ਠੀਕ, ਸਾਰਾ ਓਰੀਜਨਲ ਆ। ਮੰਗਵਾੜੀ ਕਿੰਨੀ ਕੁ ਬਾਈ ਇਹਦੀ?
ਰੰਗ ਹੋਇਆ ਹੀ ਨਹੀਂ ਵੀਰੇ, ਇਕੱਲਾ ਬੰਪਰ।
ਮੰਗਵਾੜੀ
ਮੰਗਵਾੜੀ 280 ਮੁੱਲ ਕਰਦੇ ਆ, 260 ਦਾ ਦੇ ਦਾਂਗੇ।
2,60,000 ਰੁਪਏ ਦਾ। ਬਾਕੀ ਬਾਈ ਆਪਾਂ ਨੰਬਰ ਪਾਵਾਂਗੇ ਬਾਈ ਦਾ, ਬਾਈ ਨਾਲ ਤੁਸੀਂ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਕਰ ਦਿਓ ਬਈ ਵੱਧ ਤੋਂ ਵੱਧ ਸ਼ੇਅਰ, ਟਰੈਕਟਰ ਪੂਰਾ ਚੰਗਾ ਗਾ। ਇਹ ਅਗਲਾ ਟਰੈਕਟਰ ਕਿਹੜਾ ਜੀ?
19 ਮਾਡਲ 750
RX
RX, ਸਾਰਾ ਟਰੈਕਟਰ ਰੀਜਨਲ ਆ।
ਸਿਕੰਦਰ ਹੈ ਨਾ?
PB 19 ਬਰਨਾਲੇ ਦਾ ਨੰਬਰ ਹੈ।
ਠੀਕ ਹੈ ਜੀ,
ਟਾਇਰ ਨਵੇਂ ਆ ਜਮਾਂ, ਆਹ ਹਜੇ ਮੂੰਹ ਬਣੀਆਂ ਨਹੀਂ ਘਸੀਆਂ, ਸਾਰੇ ਟਾਇਰ ਨਵੇਂ ਆ।
ਚਾਰੇ। ਠੀਕ ਹੈ ਜੀ, ਠੀਕ ਹੈ ਜੀ,
1225 ਘੰਟੇ ਟਰੈਕਟਰ ਚੱਲਿਆ, ਕਲੱਚ ਤੱਕ ਟਰੈਕਟਰ ਦਾ ਨਹੀਂ ਖੁੱਲਿਆ ਹਜੇ ਤੱਕ।
ਠੀਕ। ਪੂਰਾ ਓਰੀਜਨਲ ਟਰੈਕਟਰ ਪਿਆ ਬਈ, ਦੇਖ ਸਕਦੇ ਹੋ ਬਈ, ਜਮਾਂ ਸੀਲਡ ਟਰੈਕਟਰ ਪਿਆ ਸਾਰਾ, ਸਿਕੰਦਰ।
ਹਾਂ, ਕਲੱਚ ਤੱਕ ਵੀ ਨਹੀਂ ਖੁੱਲਿਆ ਟਰੈਕਟਰ। ਰੰਗ ਪੇਂਟ ਦੀ ਬੰਦਾ ਜੇ ਕਹਿ ਦੇ ਨਾ ਵੀ ਇੱਥੇ ਚੀਜ਼ ਵੱਜੀ ਹੈ, ਫ੍ਰੀ ਛੱਡਦਾ ਹੈ, ਜੇ ਐਂ ਵੀ ਕਹਿ ਦੇ।
ਠੀਕ ਹੈ ਜੀ, PB 19 number ਹੈ ਟਰੈਕਟਰ ਦਾ,
ਜ਼ਿਮੀਂਦਾਰਾ 1225 ਜਾਂ 30, ਬਸ ਇੰਨੇ ਘੰਟੇ ਚੱਲਿਆ।
ਡਬਲ ਪੰਪ ਆ, ਡਬਲ ਹੀ ਡਿਸਟ੍ਰੀਬਿਊਟਰ ਹੋਣਾ ਬਾਈ, ਡਬਲ ਹੀ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ ਨੇ।
ਹਾਂ, ਡਬਲ ਡੈਸਟੀ। ਆ ਪਿੱਛੋਂ ਦਿਖਾ ਦੇ ਟਰੈਕਟਰ, ਸਰਕਾਰੀ ਨੰਬਰ ਪਲੇਟਾਂ ਦੇ ਨਾਲ। ਹੁੱਕ ਵੀ ਨਹੀਂ ਇੰਨੀ ਘਸੀ, ਵੇਖ ਲਾ ਜਿੰਨੀ ਚੱਲਿਆ 1200 ਘੰਟੇ ਦੇ ਵਿੱਚ। ਟਾਪ ਲਿੰਕ ਨਵੀਂ, ਸਾਰਾ ਕੁਝ ਮਿਲੂ, ਸਾਰਾ ਸਮਾਨ ਨਾਲ,
ਠੀਕ ਹੈ, ਜਮਾ ਟਰੈਕਟਰ ਵੀ ਸੀਲਡ ਆ, ਪੂਰਾ ਚੰਗਾ ਟਰੈਕਟਰ ਆ।
ਪੂਰਾ ਚੰਗਾ ਟਰੈਕਟਰ।
ਕੀ ਮੁੱਲਵਾੜੀ ਕਰਦੇ ਹੋ ਬਾਈ ਇਹਦਾ?
ਇਹਦਾ ਮੁੱਲ 565 ਆ ਵੀਰੇ,
5,65,000 ਰੁਪਿਆ।
5,45,000 ਦਾ ਟਰੈਕਟਰ ਦੇ ਦਾਂਗੇ। ਵਾਹ ਕੇ ਲੈ ਜੇ ਬੰਦਾ, ਪੂਰੀ ਤਸੱਲੀ ਜਿੰਨੀ ਕਰਨੀ ਕਰ ਲੇ।
ਠੀਕ ਆ ਬਾਈ। ਬਾਕੀ ਵੀ ਤੁਸੀਂ ਟਰੈਕਟਰ ਵੇਖ ਸਕਦੇ ਹੋ, ਟਰੈਕਟਰ ਪੂਰਾ ਚੰਗਾ ਨਵਾਂ ਨਕੋਰ ਟਰੈਕਟਰ ਪਿਆ, ਸ਼ੋਅ ਪੀਸ ਕੰਡੀਸ਼ਨ 'ਚ।
ਸਾਰਾ ਟਰੈਕਟਰ ਓਰੀਜਨਲ ਆ।
ਬਾਕੀ ਬਾਈ ਬਾਈ ਦਾ ਨੰਬਰ ਦੇਵਾਂਗੇ, ਉਸ ਨੰਬਰ ਤੇ ਤੁਸੀਂ ਫੋਨ ਕਰਕੇ ਟਰੈਕਟਰ ਹੀ ਖਰੀਦ ਸਕਦੇ ਹੋ। ਇਹ ਦੋਲਾ ਟਰੈਕਟਰ ਕਿਹੜਾ ਬਾਈ ਜਰਾ?
ਆਪਣੇ ਕੋਲ 2022 ਮਾਡਲ ਆ ਵੀਰੇ, 700 DI 50 Sikandar model ਆ।
DI 50 Sikandar, double clutch,
3 speed changer ਵਾਲਾ ਟਰੈਕਟਰ ਆ।
ਚੇਂਜਰ ਗੇਅਰ ਬਾਈ, ਦੇਖ ਸਕਦੇ ਹੋ ਤੁਸੀਂ।
3 ਸਪੀਡ, ਤਿੰਨ ਸਪੀਡਾਂ, ਤਿੰਨ ਸਪੀਡਾਂ ਦਾ ਟਰੈਕਟਰ।
ਹਾਂਜੀ ਹਾਂਜੀ,
ਨਾਲ ਦੇ ਟਾਇਰ ਆ ਟਰੈਕਟਰ ਦੇ 90 ਪੈਸੇ। 535 ਘੰਟੇ ਟਰੈਕਟਰ ਚੱਲਿਆ, 35 ਜਾਂ 38 ਹੋਊਗਾ ਯਾਰ, 2-3 ਘੰਟੇ ਦਾ ਫਰਕ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ ਬਾਈ।
22 ਮਾਡਲ ਆ, ਬਠਿੰਡਾ ਨੰਬਰ ਆ।
ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ।
ਹਾਂ, ਸਾਰਾ ਟਰੈਕਟਰ ਓਰੀਜਨਲ ਆ।
ਡਬਲ ਹੀ ਪੰਪ ਆ।
ਡਬਲ ਹੀ ਡਿਸਟ੍ਰੀਬਿਊਟਰ।
ਡਬਲ ਹੀ ਡਿਸਟ੍ਰੀਬਿਊਟਰ ਹੈ ਨਾ। ਤੇਲ ਬ੍ਰੇਕਾਂ?
ਤੇਲ ਬ੍ਰੇਕਾਂ, ਡਬਲ ਕਲੱਚ।
ਠੀਕ ਆ ਬਾਈ।
ਫੁੱਲ ਟੌਪ ਮਾਡਲ ਟਰੈਕਟਰ ਆ।
ਠੀਕ ਆ ਬਾਈ।
3 ਸਪੀਡ।
ਤੇ ਮੰਗ ਬਾੜੀ ਇਹਦਾ ਕੀ ਕਰਦੇ ਵੀਰੇ?
ਇਹਦਾ 6.15 ਮੁੱਲ ਕਰਦੇ ਆ।
6,15,000 ਰੁਪਇਆ ਹੈ। ਤੇ ਮੌਕੇ ਤੇ ਮਾਣ ਤਾਣ?
ਇੱਕ ਹੀ ਦੱਸਾਂ ਹਾਂ ਜਾਂ ਨਾ?
ਦੱਸ ਦੇ ਬਾਈ ਯਾਰ।
ਇਹ 5,85,000 ਦਾ ਦੇਵਾਂਗੇ।
ਬਾਈ, ਬਾਕੀ ਤੁਸੀਂ ਟਰੈਕਟਰ ਵੇਖ ਲਓ, ਟਰੈਕਟਰ ਇੰਨਾ ਨਵਾਂ ਨਕੋਰ ਤਾਂ ਇੰਨਾ ਸਸਤਾ ਟਰੈਕਟਰ ਕਿਤੋਂ ਨਹੀਂ ਮਿਲਦਾ ਨਾ।
ਸਾਰਾ ਸਮਾਨ ਨਾਲ ਆ।
ਬੰਦੇ ਦੇ ਕਾਗਜ਼ ਪੱਤਰ ਸਾਰਾ ਕੁਝ ਨਾਲ ਮਿਲੂਗਾ?
ਸਾਰਾ ਕੁਝ ਵੀਰੇ।
ਠੀਕ ਆ ਬਾਈ। ਇਹ ਦੋਲਾ ਟਰੈਕਟਰ ਕਿਹੜਾ ਬਾਈ?
855।
2009 ਮਾਡਲ ਹੈ ਨਾ ਬਾਈ?
2009।
ਪੰਜਾਬ ਨੰਬਰ ਆ, PB 11।
PB 11।
ਠੀਕ ਆ ਬਾਈ।
ਸਾਰਾ ਟਰੈਕਟਰ ਓਰੀਜਨਲ ਆ, ਰੰਗ ਪੇਂਟ ਦੀ ਵੀ ਗਾਰੰਟੀ ਹੈ।
ਠੀਕ ਆ ਜੀ।
ਵਾਹ ਕੇ ਲੈ ਜੇ ਬੰਦਾ।
ਠੀਕ ਆ ਜੀ।
ਠੀਕ ਹੈ, ਜੇ ਕੋਈ ਕਹਿ ਦੇ ਨਾ ਵੀ ਇੱਥੇ ਗੱਠ ਰੰਗ ਹੋਇਆ, ਤਸੱਲੀ ਕਰਾ ਕੇ ਤੋਰਾਂਗੇ ਬੰਦੇ ਦੀ, ਇਹ ਵੀ ਨਹੀਂ।
ਠੀਕ ਆ। ਤੇ ਟਾਇਰ ਟੂਰ ਕਿੰਨੇ ਕਾ ਬਾਈ ਟਰੈਕਟਰ ਦੇ?
ਟਾਇਰ ਮਗਰਲੇ ਹੈਗੇ ਟਰੈਕਟਰ ਦੇ ਭਾਈ 80 ਪੈਸੇ, ਅਗਲੇ 70 ਪੈਸੇ। ਰਿਵਰਸ PTO ਆ, ਡਬਲ ਕਲੱਚ ਆ, ਤੇਲ ਬ੍ਰੇਕਾਂ ਦਾ ਟਰੈਕਟਰ ਆ।
ਠੀਕ ਆ ਬਾਈ। ਬਾਈ, ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਲਓ, ਟਰੈਕਟਰ ਪੂਰਾ ਚੰਗਾ ਨਵਾਂ
ਇਹਦਾ ਮੁੱਲ ਆਪਾਂ 3.65 ਕਰਦੇ ਆ, 3,45,000 ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਬਾਈ, ਮੌਕੇ ਤੇ ਪੂਰਾ ਫੁੱਲ ਮਾਣ ਤਾਣ ਬਾਈ ਕਰੀ ਜਾਂਦਾ। ਬਾਕੀ ਜੇ ਤੁਸੀਂ ਵੀਡੀਓ ਸ਼ੇਅਰ ਕਰਕੇ ਆਓਗੇ, ਮਾਣ ਤਾਣ ਹੋਰ ਵੀ ਹੋ ਜਾਊਗਾ ਨਾ। ਇਹ ਦੋਲਾ ਟਰੈਕਟਰ ਕਿਹੜਾ ਬਾਈ ਆਪਣੇ ਕੋਲ?
ਉਸ ਤੋਂ ਬਾਅਦ ਉਹ ਖੜਾ ਆਪਣਾ 585।
ਇਹ ਦੋਲਾ ਟਰੈਕਟਰ ਵੀ ਆਪਣੇ ਕੋਲੇ ਮਹਿੰਦਰਾ 585।
21 ਮਾਡਲ ਆ।
XV plus ਹੈ ਨਾ?
ਹਾਂ, 21 ਮਾਡਲ ਆ, 1800 ਘੰਟਾ ਓਰੀਜਨਲ ਚੱਲਿਆ ਬੰਦੇ ਦਾ।
ਠੀਕ ਆ ਬਾਈ।
ਨਾਲ ਦੇ ਟਾਇਰ ਆ।
ਨਾਲ ਦੇ ਟਾਇਰ। ਕਿੰਨੇ ਪੈਸੇ ਹੋਣਗੇ ਬਾਈ?
ਟਾਇਰ ਹੋਣਗੇ ਟਰੈਕਟਰ ਦੇ ਵੀ 80 ਪੈਸੇ।
80 ਪੈਸੇ ਟਰੈਕਟਰ ਦੇ ਟਾਇਰ ਨਾਲ ਦੇ ਬਾਈ।
ਅਗਲੇ ਘੱਟ ਆ।
ਠੀਕ ਆ ਬਾਈ।
ਅਗਲੇ ਬੰਦੇ ਨੇ ਨਾ ਉਹ ਦੂਜੇ ਐਮਆਰਐਫ ਦੇ ਲਾ ਕੇ ਗੁੱਡੀਅਰ ਦੇ ਪਾਏ ਵੇ ਆ।
ਬਈ ਆ ਤੁਸੀਂ ਦੇਖ ਸਕਦੇ ਹੋ ਰਿਮਾਂ ਦੇ ਸਟਿੱਕਰ ਸਟੁੱਕਰ ਸਾਰਾ ਉਹ ਨਾਲ।
ਸਾਰਾ ਕੁਝ ਯਾਰ, ਮਗਰਾੜਾਂ ਦੇ ਵਿੱਚ ਸਟਿੱਕਰ ਸਾਰੇ, ਕੱਲੀ ਕੱਲੀ ਚੀਜ਼ ਨਾਲ ਦੀ ਟਰੈਕਟਰ ਦੀ।
ਆ ਦੇਖ ਸਕਦੇ, ਆ ਦੇਖ ਸਕਦੇ, ਪੂਰਾ ਸੀਲਡ ਟਰੈਕਟਰ ਆ, ਸਮੇਂ ਟਰੈਕਟਰ।
ਪੂਰਾ ਸਾਂਭਿਆ ਟਰੈਕਟਰ ਆ। ਸ਼ੌਂਕ ਹੀ ਹੈ ਬੰਦੇ ਕੋਲੇ ਆ। ਘੋੜਾ ਬੰਪਰ ਐਵੇਂ ਨਹੀਂ ਲੱਗਿਆ, ਪੂਰਾ ਚੰਗਾ ਬੰਪਰ ਲੱਗਿਆ।
ਡਬਲ ਕਲਚ ਆ ਬਾਈ?
ਇਹ ਫੁੱਲ ਟੌਪ ਮਾਡਲ ਆ ਵੀਰੇ। Double clutch, double distributor, power steering, ਤੇਲ ਬ੍ਰੇਕਾਂ, ਰਿਵਰਸ PTO।
ਠੀਕ ਆ ਜੀ। ਠੀਕ ਆ ਜੀ।
3 ਸਾਲਾਂ ਦੀ ਤਾਂ ਗਾਰੰਟੀ ਪਈ ਟਰੈਕਟਰ ਦੀ ਹਜੇ ਕੰਪਨੀ ਦੀ।
ਠੀਕ ਆ ਬਾਈ। ਤੇ ਬਾਕੀ ਕਾਗਜ਼ ਪੱਤਰ ਬਾਈ ਦੇ ਸਾਰਾ ਕੁਝ ਨਾਲ ਦਿਓ।
ਨਗਦ ਕੈਸ਼ ਦਾ ਟਰੈਕਟਰ ਆ ਵੀਰੇ, ਪਹਿਲੇ ਘਰ ਦਾ ਹੀ ਹੈ।
ਠੀਕ ਠੀਕ ਆ ਬਾਈ।
ਸਾਰਾ ਟਰੈਕਟਰ ਓਰੀਜਨਲ ਹੈ, ਵਾਹ ਕੇ ਲੈ ਜੇ ਬੰਦਾ।
ਤੇ ਡਿਮਾਂਡ ਕੀ ਕਰਦੇ ਹੋ ਬਾਈ ਟਰੈਕਟਰ ਦੀ?
ਇਹਦਾ ਮੁੱਲ 585 ਹੈ, 565 ਦਾ ਦੇ ਦਾਂਗੇ ਬਾਈ।
5,65,000 ਦਾ ਹੈ।
ਹਾਂ।
PB 31 number ਆ ਬਾਈ ਟਰੈਕਟਰ ਦਾ।
ਪਹਿਲੇ ਘਰ ਦਾ ਹੀ ਹੈ।
ਵੀ ਟਰੈਕਟਰ ਦੇਖ ਲਓ, ਚਾਰੇ ਪਾਸੇ ਟਰੈਕਟਰ ਚਮਕਾਰੇ ਮਾਰਦਾ ਗਾ।
ਸਾਰਾ ਸਮਾਨ ਨਾਲ ਆ, ਟਾਪਲਿੰਗ, ਫੱਟੀ, ਡੰਡਾ ਗੁੱਲਾ, ਸਾਰਾ ਕੁਝ।
ਠੀਕ ਆ ਬਾਈ। ਆ ਦੇਖ ਲਓ, ਪੂਰਾ ਸੀਲਡ ਟਰੈਕਟਰ ਆ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਟਰੈਕਟਰ ਤੇ।
ਤੇ ਲਾਸਟ ਕਿੱਥੋਂ ਤੱਕ ਹੋ ਜਾਊਗਾ ਟਰੈਕਟਰ ਇਹ?
ਲਾਸਟ ਹੀ ਦੱਸਿਆ, 585 ਮੁੱਲ ਹੈ।
ਠੀਕ ਹੈ ਜੀ।
5,65,000 ਦਾ ਦੇ ਦਾਂ।
ਠੀਕ ਹੈ ਬਾਈ। ਤੇ ਹੋਰ ਕੋਈ ਟਰੈਕਟਰ?
ਕੋਈ ਮੌਕੇ ਤੇ ਹੈ, ਕੋਈ 1000 2000 ਦੀ ਆਪਾਂ ਮਾਨ ਤਾਨ ਉਹ ਵੀ ਕਰਾਂਗੇ। ਇਹ ਨਹੀਂ ਵੀ ਬੰਦਾ ਆਇਆ ਤੇ ਬਾਈ ਤੂੰ 565 ਆਖਿਆ ਸੀ, ਮੈਂ ਤੈਨੂੰ 60 ਦਿੰਨਾ, ਚੱਲ ਯਾਰ ਕੋਈ ਗੱਲ ਨਹੀਂ, 62 ਦਾ ਲੈ ਜਾ।
ਠੀਕ ਆ ਬਾਈ। ਤੇ ਹੋਰ ਕੋਈ ਟਰੈਕਟਰ?
ਬਸ ਉਹ ਟਰੈਕਟਰ ਤਿੰਨ ਘਰੇ ਖੜੇ ਆ।
ਠੀਕ ਹੈ, ਕਿਹੜੇ ਕਿਹੜੇ ਆ ਉਹ?
ਉਹ ਦੋ ਆਇਸ਼ਰ ਹੈ।
ਹਾਂਜੀ।
ਇੱਕ ਤਿੰਨੇ ਆਇਸ਼ਰ ਹੈ, ਇੱਕ 241 ਹੈ, ਦੋ ਇੱਕ 333 ਹੈ।
ਕਿਹੜੇ ਕਿਹੜੇ ਮਾਡਲ ਆ ਬਈ ਟਰੈਕਟਰ ਉਹ?
ਇੱਕ 12 ਮਾਡਲ ਹੈ, ਇੱਕ 19 ਮਾਡਲ ਹੈ, ਇੱਕ 8 ਮਾਡਲ ਹੈ।
ਉਹ ਵੀ ਪੰਜਾਬ ਨੰਬਰ ਹੀ ਹੈਗੇ?
ਪੰਜਾਬ ਹੀ ਹੁੰਦਾ ਬਾਈ ਆਪਣੇ ਕੋਲੇ, ਹਰਿਆਣਾ ਦਾ ਰਾਜਸਥਾਨ।
ਠੀਕ ਆ। ਠੀਕ, ਤੇ ਇੱਕ ਵਾਰੀ ਨੰਬਰ ਬੋਲ ਦਿਓ ਆਪਦਾ।
ਆਪਣਾ ਨੰਬਰ ਹੈਗਾ ਬਾਈ 9815504645।
ਠੀਕ ਆ ਬਾਈ। ਪਿੰਡ ਬਾਈ ਬਰਕੰਦੀ ਆ।
ਪਿੰਡ ਆਪਣਾ ਬਰਕੰਦੀ ਹੈ, ਜ਼ਿਲ੍ਹਾ ਮੁਕਤਸਰ ਸਾਹਿਬ ਹੈ।
ਠੀਕ ਆ ਬਾਈ।
ਮਲੋਟ ਰੋਡ ਤੋਂ ਵੀ ਗੇਟ ਕੋਲੋਂ ਸੜਕ ਮੁੜਦੀ ਹੈ।
ਠੀਕ ਆ ਜੀ।
ਬਠਿੰਡਾ ਰੋਡ ਤੋਂ ਵੀ ਗੇਟ ਕੋਲੋਂ ਸੜਕ ਮੁੜਦੀ।
ਠੀਕ ਆ ਬਾਈ। ਤੇ ਬਾਈ ਬਾਕੀ ਬਾਈ ਆਪਾਂ ਬਾਈ ਦਾ ਨੰਬਰ ਜਿਹੜਾ ਉਹ ਡਾਇਰੈਕਸ਼ਨ 'ਚ ਪਾ ਦਾਂਗੇ, ਤੇ ਵੀਡੀਓ ਨੂੰ ਬਾਈ ਜਲਦੀ ਜਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹੋ ਜਿਹੀਆਂ ਵੀਡੀਓ ਆਪਾਂ ਹੋਰ ਵੀ ਲੈ ਕੇ ਆਵਾਂਗੇ।